ਲਓ ਜੀ, ਤੁਹਾਨੂੰ ਸਭ ਨੂੰ ਪਤਾ ਹੀ ਆ, ਸਾਡਾ ਬਹੁਤ ਮਨ ਖਰਾਬ ਹੋਇਆ ਹੈਗਾ। ਤੁਹਾਨੂੰ ਪਤਾ ਹੀ ਆ ਸਭ ਨੂੰ ਕਿ ਬਾਈ ਨੂੰ ਕਿਵੇਂ ਲੈ ਕੇ ਗਏ ਸੀਗੇ, ਗੱਡੀ ਦੇ ਵਿੱਚ ਸਿੱਟਿਆ ਸਿਰ ਤੋਂ ਫੜ ਫੜ ਕੇ। ਐਂ ਤਾਂ ਕੋਈ ਬਿਸ਼ਨੋਈ ਨੂੰ ਵੀ ਨਹੀਂ ਸਿੱਟਦਾ ਸੀ। ਦੇਖੋ ਕਿਵੇਂ ਆਉਂਦਾ ਬਿਸ਼ਨੋਈ ਬਣ ਬਣ ਕੇ, ਐਨਕਾਂ ਲਾ ਕੇ। ਤੇ ਸਾਡੇ ਪਿੰਡ ਦਾ ਜਿਹੜਾ ਬੱਚਾ ਨੌਜਵਾਨ ਕੰਮ ਕਰਵਾ ਰਿਹਾ ਸੀ, ਲੋਕਾਂ ਦੇ ਲੱਖਾਂ ਰੁਪਈਏ ਮੁੜਵਾਏ ਨੇਗੇ, ਤੇ ਉਹਨੂੰ ਸਿਰ ਤੋਂ ਫੜ ਫੜ ਕੇ ਉਹਨੂੰ ਗੱਡੀ ਦੇ ਵਿੱਚ ਥੁੰਨ ਥੁੰਨ ਕੇ ਲੈ ਕੇ ਜਾਂਦੇ ਨੇਗੇ। ਤੁਹਾਨੂੰ ਦੇਖੀ ਆ ਸਭ ਨੇ, ਤੇ ਸਾਡਾ ਸਭ ਦਾ ਹਿਰਦਾ ਬਹੁਤ ਜ਼ਿਆਦਾ ਮਨ ਖਰਾਬ ਹੋਇਆਗਾ। ਤੁਹਾਨੂੰ ਸਭ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਕਿ 29 ਤਰੀਕ ਨੂੰ ਅਸੀਂ ਇਕੱਠ ਰੱਖਿਆਗਾ, ਪੂਰੀ ਫੁੱਲ ਆਵਾਜ਼ ਉਠਾਉਣੀ ਹੈਗੀ। ਜਿੰਨੇ ਵੱਧ ਤੋਂ ਵੱਧ ਜਿਹੜੇ ਭਰਾਵਾਂ ਦਾ ਸਾਥ ਦੇਣਾਗਾ, ਸਭ ਵੱਧ ਤੋਂ ਵੱਧ ਸਾਥ ਦਿਓ ਸਾਡਾ। ਤੇ 29 ਤਰੀਕ ਨੂੰ ਸਾਡੇ ਪਿੰਡ ਦੇ ਵਿੱਚ ਪਹੁੰਚਦੇ ਹੋ ਜਾਓ ਤੁਸੀਂ, ਉੱਥੋਂ ਆਪਾਂ ਆਵਾਜ਼ ਉਠਾਉਣੀ ਹੈਗੀ ਤੇ ਸਰਕਾਰਾਂ ਨੂੰ ਦਿਖਾਉਣਾਗਾ ਵੀ ਕੀ ਚੀਜ਼ ਆ ਅਸੀਂ। ਆਮ ਜਨਤਾ ਨਹੀਂ ਹੈਗੀ ਇਹ, ਪੂਰੀ ਪਾਵਰ ਆਪਣੇ ਵਿੱਚ। ਜੇ ਇਕਜੁੱਟ ਹੋਵਾਂਗੇ ਤਾਂ ਹੀ ਗੱਲ ਬਣੂਗੀ, ਤਾਂ ਨਹੀਂ ਤਾਂ ਇਹ ਆਪਣੇ ਸਿਰ ਨੂੰ ਪੈਣਗੇ। ਤੇ ਤੁਹਾਨੂੰ ਸਭ ਨੂੰ ਹੀ ਪਤਾਗਾ ਆਪਣੇ ਤੇ ਕੀ ਬੀਤ ਰਹੀ ਆ ਹੁਣ ਇਸ ਟਾਈਮ। ਸਾਡੇ ਸਾਰੇ ਨਗਰ ਦੀ ਆਵਾਜ਼ ਆ ਇਹ, ਕੋਈ ਮਾਮੂਲੀ ਗੱਲ ਨਾ ਸਮਝਿਓ। ਅਸੀਂ ਪੂਰਾ ਇਕੱਠ ਕਰਾਂਗੇ 29 ਤਰੀਕ ਨੂੰ। ਉਦੋਂ ਪਹਿਲਾਂ ਪਹਿਲਾਂ ਸਰਕਾਰ ਨੂੰ ਸਾਡੀ ਬੇਨਤੀ ਹੈਗੀ, ਕੋਈ ਫੈਸਲਾ ਲੈ ਲੈ, ਸਾਡੇ ਬੰਦੇ ਨੂੰ ਛੱਡ ਦੇ, ਨਹੀਂ ਤਾਂ ਕੁਛ ਅਸੀਂ ਲੈ ਮਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਾਰੇ ਪਿੰਡ ਵੱਲੋਂ ਇਹ ਵੀਡੀਓ ਪਾਈ ਜਾਂਦੀ ਹੈ, ਇਹ ਜਿਹੜਾ ਨੌਜਵਾਨ ਭਾਨਾ ਸਿੱਧੂ ਸੀ, ਇਹ ਲੋਕਾਂ ਦੇ ਹੱਕ ਦੇ ਵਿੱਚ ਤੇ ਆਵਾਜ਼ ਉਠਾਉਂਦਾ ਸੀ, ਲੋਕਾਂ ਦਾ ਭਲਾ ਕਰਦਾ ਸੀ। ਉਹਦੇ ਸਬੰਧ ਦੇ ਵਿੱਚ ਅੱਜ ਜਿਹੜੀ ਇਹ ਵੀਡੀਓ ਹੈ, ਇਹ ਅੱਜ ਅਸੀਂ ਕੋਟਦੂਨਾ, ਮੇਰਾ ਨਾਮ ਹੈ ਗੁਰਜੰਟ ਸਿੰਘ, ਪ੍ਰਧਾਨ BKU Ugrahan ਦਾ, ਤੇ ਇਹ ਅਸੀਂ ਪਿੰਡ ਵੱਲੋਂ ਜਿਹੜਾ 29 ਤਰੀਕ ਨੂੰ ਇਕੱਠ ਰੱਖਿਆ ਗਿਆ ਹੈ ਤੇ ਸਕੂਲ ਗਰਾਊਂਡ ਦੇ ਵਿੱਚ, ਤੇ ਆਪਣਾ 29 ਜਨਵਰੀ ਨੂੰ ਜਿਨ੍ਹਾਂ ਦੇ ਵੀ ਪੈਸੇ ਵਾਪਸ ਕਰਵਾਏ ਨੇ ਜਾਂ ਆਪਣੇ ਜੋ ਭਾਨਾ ਸਿੱਧੂ ਆ ਉਹਦੇ ਨੌਜਵਾਨ ਦੇ ਸਾਥੀ ਨੇ ਜਾਂ ਹਮਦਰਦੀ ਨੇ, ਉਹ 11 ਵਜੇ ਦਾ ਟਾਈਮ ਹੈ, 29 ਨੂੰ, 29 ਜਨਵਰੀ ਨੂੰ ਆਪਣੇ ਸਕੂਲ ਦੇ ਗਰਾਊਂਡ ਦੇ ਵਿੱਚ ਇਕੱਠ ਰੱਖਿਆ ਗਿਆ ਹੈ। ਕਿਉਂਕਿ ਜਿਹੜਾ ਇਹ ਭਾਨਾ ਸਿੱਧੂ ਹੈ, ਇਹ ਸਾਡੇ ਪਿੰਡ ਜਿਹੜਾ ਇਹ ਹਰ ਬੁੱਧਵਾਰ ਨੂੰ ਇੱਕ ਇੱਥੇ ਕੈਂਪ ਲਗਾਉਂਦਾ ਸੀ, ਲੋਕਾਂ ਦੇ ਦੁੱਖ ਤਕਲੀਫਾਂ ਸੁਣਦਾ ਸੀ। ਉਹ ਦੁੱਖ ਤਕਲੀਫਾਂ ਦੇ ਵਿੱਚ ਲੋਕਾਂ ਕਰੋੜਾਂ ਰੁਪਈਆ ਮੁੜਵਾਇਆ ਹੈ। ਪਰ ਭਰਾਵੋ, ਜਿਹੜੀ ਕੋਈ ਵੀ ਨਿੰਦਿਆ ਕਰਦਾ ਜਾਂ ਇਹਦੇ ਕੋਈ ਖਿਲਾਫ ਬੋਲਦਾ ਹੈ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਨੌਜਵਾਨ ਕਿਸੇ ਦੇ ਭਲੇ ਦੇ ਲਈ ਕਿਸੇ ਦਾ ਫਾਇਦਾ ਕਰਦਾ ਹੈ, ਉਹਨੂੰ ਸਰਕਾਰਾਂ ਜਿਵੇਂ ਕਹੇ ਚੱਕ ਕੇ ਉਹਦੀ ਆਵਾਜ਼ ਦਬਾਉਣ ਦੇ ਮਾਰੇ ਉਹਨੂੰ ਜੇਲ੍ਹਾਂ ਵਿੱਚ ਤੇ ਸਿੱਟ ਦਿੰਦੀਆਂ ਨੇ। ਇਸ ਕਰਕੇ ਜਿਹੜਾ ਸਾਡਾ ਪਿੰਡ ਹੈ ਤੇ ਉਹ ਭਾਨੇ ਸਿੱਧੂ ਦੀ ਜਿਹੜੀ ਉਹਦੇ ਹਮਦਰਦੀ ਦੇ ਵਿੱਚ ਇਕੱਠਾ ਹੋਇਆ ਹੈ, ਅੱਜ ਵੀਡੀਓ ਪਾਈ ਹੈ। ਇਸ ਕਰਕੇ ਮੈਂ ਸਾਰੇ ਨਗਰ ਨੂੰ ਤੇ ਸਾਰੇ ਹੋਰ ਜਿੱਥੋਂ ਵੀ ਦੇਸਾਂ ਤੋਂ, ਬਾਹਰੋਂ ਦੇਸਾਂ ਚੋਂ ਤੇ ਜਾਂ ਮਤਲਬ ਜੋ ਵੀ ਜ਼ਿਲ੍ਹਿਆਂ ਦੇ ਵਿੱਚੋਂ ਜਿਨ੍ਹਾਂ ਦੇ ਪੈਸੇ ਵਾਪਸ ਕਰਵਾਏ ਨੇ ਤੇ ਜਿਹੜੇ ਉਹਦੇ ਸਾਥੀ ਨੇ, ਨੌਜਵਾਨ ਨੇ, ਜਿਹੜਾ ਯੂਥ ਹੈ, ਉਹ ਸਾਰਾ ਜੋ 29 ਜਨਵਰੀ ਹੈ ਤੇ ਆਪਣੇ ਸਕੂਲ ਦੇ ਵਿੱਚ, ਪਿੰਡ ਕੋਟਦੂਨਾ ਦੇ ਸਕੂਲ ਦੇ ਵਿੱਚ ਇਹ ਇਕੱਠ 10:30 ਵਜੇ ਇਕੱਠ ਰੱਖਿਆ ਗਿਆ ਹੈ। ਤੇ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ 10 ਵਜੇ ਨੂੰ ਆਪਣੇ ਸਕੂਲ ਦੇ ਵਿੱਚ ਪਿੰਡ ਕੋਟਦੂਨਾ ਦੇ ਵਿੱਚ ਕਿਰਪਾਲਤਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਪਿੰਡ ਕੋਟਦੂਨਾ ਤੋਂ ਬੋਲ ਰਹੇ ਹਾਂ ਜੀ। ਮੈਂ ਪੰਚਾਇਤ ਮੈਂਬਰ ਮੌਜੂਦਾ ਜੀ। ਅਸੀਂ ਕਹਿਣਾ ਚਾਹੁੰਦੇ ਹਾਂ ਵੀ ਜੋ ਭਾਨਾ ਸਿੱਧੂ ਸੀਗਾ, ਉਹ ਸਾਡੇ ਪਿੰਡ ਦਾ ਬਹੁਤ ਹੀ ਮਿਹਨਤੀ ਮੁੰਡਾ ਸੀਗਾ ਤੇ ਸਰਕਾਰਾਂ ਨੇ ਝੂਠੇ ਪਰਚੇ ਪਵਾਤੇ। ਇਹਦੇ ਕਰਕੇ ਜਿਹੜਾ ਪ੍ਰਸ਼ਾਸਨ ਹੈ, ਜਿਹੜਾ ਕੋਈ ਡੀਸੀ ਹੈ, ਕੋਈ ਐਸਐਸਪੀ ਹੈ, ਜਿਹੜਾ ਝੂਠੇ ਪਰਚੇ ਉਹਨਾਂ ਤੇ ਪਾ ਰਿਹਾ ਹੈ, ਅਸੀਂ ਉਹਨਾਂ ਨੂੰ ਬੇਨਤੀ ਕਰ ਰਹੇ ਹਾਂ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਠੀਕ ਹੈ ਨਾ, ਵੀ ਤੁਸੀਂ ਹਮੇਸ਼ਾ ਲਈ ਇੱਥੇ ਰਹਿਣਾ ਹੈ, ਵੀ ਸਾਡੇ ਨਾਲ ਰਹਿਣਾ ਹੈ, ਵੀ ਇਸ ਕਰਕੇ ਝੂਠੇ ਪਰਚੇ ਨਾ ਪਾਏ ਜਾਣ। ਤੇ ਇਸ ਕਰਕੇ ਜਿਹੜੇ ਵੀਰਾਂ ਦੇ ਭਾਨੇ ਸਿੱਧੂ ਨੇ ਕੰਮ ਕੀਤੇ ਨੇ, ਉਹ ਅਸੀਂ 29 ਤਰੀਕ ਨੂੰ ਇੱਥੇ ਪਿੰਡ 'ਚ ਇਕੱਠ ਰੱਖਿਆ ਹੈ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ 29 ਤਰੀਕ ਨੂੰ ਪਿੰਡ ਕੋਟਦੂਨਾ ਵਿਖੇ ਜ਼ਰੂਰ ਪਹੁੰਚੋ। ਧੰਨਵਾਦ ਜੀ।